ਸੁਖ ਹਟਲ ਗੁਰ ਸੇਵੀਐ ਐਹ ਨ ਸਹਜ ਸੁਭਾਅ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਏ ਸਿਫਤ ਖਸਾਮ ਦੀ ਨੂਰ ਅਰਸੋਂ ਕੋਰਸੋਂ ਚਟੀਐ ਤੋ ਤੇ ਟਿਥੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਸਜਣ ਸਚੇ ਪਾਤਸ਼ਾਹ ਹੁ ਸਿਰ ਸਹਾਂਦੇ ਜਿਸ ਪਾਸ ਬਹਿਠਿਆ ਸੋਹੀਏ ਸਵਨਾੰਦਾ ਵੇਸ ਸਜਣ ਸਚ ਪਾਤਿ ਸੋ ਸਿਰਸਾਂਂਦੇ ਜਿਸ ਪਾਸ ਬਹਿਠਿਆ ਸੋਹੀ ਹੈ ਸਵਨਾੰਦਾ ਵੇਸੋ ਸਤਨਾ ਸਿਰਿ ਵਾਹਿਗੁਰੂ ਸਾਹਿਬ ਜੀ ਸੋਰਠਿ ਮਹੱਲਾ ਨਾਵਾਂ ਇਹੇ ਜਗ मीत ना देख कोई सगल जागत अपने सुख लागे दुख में संग ना न हो जाग मीत ना देखियो कोई सागल जागत अपने सुख लागे दुख में संग न हो रहा ਦਾਰ ਮੀਤ ਪੂਤ ਸੰਵੰਦੀ ਸਾਗਰੇ ਧਨ ਸਿਉ ਲਾਗੇ ਜਾਵਹੀ ਨਿਰ ਧਨ ਦੇਖਿਓ ਨਾਰਕ ਸੰਗ ਛਾੜ ਸਭ ਭਾਗੇ ਕਹ ਕਹ ਇਆ ਮਨ ਬੋਰੇ ਕਉ ਇਹਨ ਸਿਉ ਨੇਹ ਲਗਾਇਓ ਦੀਨ ਨਾਥ ਸਗਲ ਭੈ ਪੰਜਨ ਜਾਸਤਾ ਕੋ ਬਿਸਰਾਇਓ ਸਵਾਨ ਪੂਸ਼ ਜਿਉ ਭਇਓ ਨ ਸੁਦੋ ਬਹੁਤ ਯਤਨ ਮੈਂ ਕੀਨੋ ਨਾਨਕ ਲਾਜ ਬਿਰਦ ਕੀ ਰਾਖੋ ਨਾਮ ਤੁਹਾਰੋ ਲੀਨੋ ਸਵਾਨ ਪੂਛ ਜਿਉ ਭਇਓ ਨਾ ਸੂਤ ਬਹੁਤ ਜਤਨ ਮੈਂ ਕੀਨੋ ਨਾਨਕ ਲਾਜ ਬਿਰਦ ਕੀ ਰਾਖੋ ਨਾਮ ਤੁਹਾਰਾ ਲੀਨ ਹੋਇ ਵਾਹਿਗੁਰੂ ਜੀ ਕਾ ਖਾਲਸਾ Ich